ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਇੱਕ ਬਹੁਤ ਹੀ ਪਿਆਰੀ ਜਿਹੀ ਰੈਮੇਡੀ। ਪ੍ਰੀਤ ਪਟਿਆਲੇ ਤੋਂ ਬਹੁਤ ਬਹੁਤ ਧੰਨਵਾਦ ਜੀ। ਸਿਮਰਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਢਿੱਲੋਂ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸਪ੍ਰੀਤ ਕੌਰ ਬੋਡੇ ਮੋਗਾ, ਜ਼ਿਲ੍ਹਾ ਮੋਗਾ। ਜਸਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਲక్ష్ਮੀ ਦੇਵੀ, ਬਹੁਤ ਬਹੁਤ ਧੰਨਵਾਦ ਜੀ। ਹਰਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਗੁਰਸੇਵਕ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਨੂੰ ਇੰਨੇ ਕਮੈਂਟ ਆਏ ਸੀਗੇ ਤੇ ਆਪਾਂ ਤੁਹਾਡੇ ਨਾਮ ਬੋਲ ਦਿੱਤੇ ਆ। ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ, ਫਿਰ ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਾਂਗੇ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਰੋਜ਼ ਪਹਿਲਾਂ ਤੁਹਾਡੇ ਨਾਮ ਬੋਲਦੇ ਹਾਂ ਤੇ ਫਿਰ ਹੀ ਆਪਾਂ ਕੋਈ ਰੈਮੇਡੀ ਸ਼ੁਰੂ ਕਰਦੇ ਹਾਂ। ਤੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ। ਤੇ ਚਲੋ ਜੀ, ਅੱਜ ਆਪਾਂ ਇੱਕ ਰੈਮੇਡੀ ਬਹੁਤ ਵਧੀਆ ਹੈ ਜੋ ਆਪਾਂ ਤਿਆਰ ਕਰ ਰਹੇ ਹਾਂ। ਆ ਦੇਖੋ, ਆਪਾਂ ਆਲੂ ਇੱਕ ਇਹਨੂੰ ਛਿੱਲ ਲਿਆ ਹੈ, ਛਿਲਕਾ ਉਤਾਰ ਦਿੱਤਾ ਇਹਦਾ ਆਪਾਂ, ਤੇ ਇਹਨੂੰ ਆਪਾਂ ਗ੍ਰੇਟ ਕਰ ਲੈਂਦੇ ਹਾਂ। ਤੇ ਇਹ ਵਾਲੀ ਰੈਮੇਡੀ ਹੈ ਜਿਹੜੀ ਛਾਈਆਂ, ਝੁਰੜੀਆਂ ਤੇ ਤੁਹਾਡੇ ਫੇਸ ਦੇ ਉੱਪਰ ਬਹੁਤ ਜ਼ਿਆਦਾ ਗਲੋ ਆਊਗਾ। ਬਹੁਤ ਹੀ ਵਧੀਆ ਰੈਮੇਡੀ ਹੈ ਇਹ ਤੇ ਕੋਈ ਔਖੀ ਨਹੀਂ ਗੀ, ਬਹੁਤ ਹੀ ਜ਼ਿਆਦਾ ਸੌਖੀ ਜਿਹੇ ਤਰੀਕੇ ਦੇ ਨਾਲ ਬਣ ਕੇ ਤਿਆਰ ਹੋਊਗੀ ਤੇ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ। ਜੇ ਤੁਸੀਂ ਆਪਣੀ ਸਕਿਨ ਨੂੰ ਵਧੀਆ ਯੰਗ ਰੱਖਣਾ ਚਾਹੁੰਦੇ ਹੋ ਕਿ ਪੂਰੀ ਉਮਰ ਤੁਹਾਡੀ ਸਕਿਨ ਵਧੀਆ ਰਵੇ, ਤੇ ਫਿਰ ਤੁਸੀਂ ਇਦਾਂ ਦੀਆਂ ਰੈਮੇਡੀਜ਼ ਜ਼ਰੂਰ ਯੂਜ਼ ਕਰਿਆ ਕਰੋ। ਦੇਖੋ ਜੀ, ਆਪਾਂ ਹਰ ਰੈਮੇਡੀ ਤੁਹਾਨੂੰ ਇੱਕ ਹੋਮ ਰੈਮੇਡੀ ਦੱਸਦੇ ਹਾਂ ਕਿ ਜਿਹਦੇ ਵਿੱਚ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਤੇ ਜੇ ਤੁਸੀਂ ਸਾਡੀਆਂ ਕੋਈ ਵੀ ਰੈਮੇਡੀ ਯੂਜ਼ ਕਰਦੇ ਹੋ ਤੇ ਤੁਹਾਡੀ ਸਕਿਨ ਹਮੇਸ਼ਾ ਹੈਲਦੀ ਰਹੂਗੀ, ਬਹੁਤ ਵਧੀਆ ਚਿਹਰਾ ਖਿਲਿਆ ਖਿਲਿਆ ਰਹੂਗਾ। ਤੇ ਤੁਸੀਂ ਜ਼ਰੂਰ ਟਰਾਈ ਕਰਿਆ ਕਰੋ ਜੀ, ਫਿਰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਸਾਡੀਆਂ ਵੀਡੀਓ।
ਤੇ ਚਲੋ ਜੀ, ਆਪਾਂ ਗ੍ਰੇਟ ਕਰਕੇ ਤੇ ਫਿਰ ਤੁਹਾਨੂੰ ਦਿਖਾਉਨੇ ਅਗਲਾ ਪ੍ਰੋਸੈਸ ਇਹਦਾ। ਤੇ ਹਾਂਜੀ, ਆਪਾਂ ਆਲੂ ਨੂੰ ਗ੍ਰੇਟ ਕਰਕੇ ਤੇ ਇਹਦਾ ਜੂਸ ਕੱਢ ਲਿਆ ਸੀਗਾ, ਦੇਖੋ ਜੀ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਆਲੂ ਨੂੰ ਗ੍ਰੇਟ ਕਰਕੇ ਜੂਸ ਕੱਢ ਕੇ ਤੇ ਇਹਦਾ ਜੂਸ ਕੱਢ ਕੇ ਨਾ ਆਪਾਂ ਰੱਖ ਲੈਣਾ ਹੈ। ਦਸ ਦਸ ਮਿੰਟ ਤੋਂ ਘੱਟ ਰੱਖ ਲਓ, ਪੰਜ ਸੱਤ ਮਿੰਟ ਇਹਨੂੰ ਰੈਸਟ ਵਾਸਤੇ ਰੱਖ ਦੇਣਾ ਹੈ। ਤੇ ਫਿਰ ਆਹ ਦੇਖੋ, ਜਿਹੜਾ ਵਾਈਟ ਵਾਈਟ ਆ ਨਾ ਇਹ ਥੱਲੇ, ਆਪਾਂ ਨੂੰ ਇਹ ਵਾਲਾ ਚਾਹੀਦਾ, ਆਪਾਂ ਇਹ ਯੂਜ਼ ਕਰਨਾ ਹੈ। ਆਹ ਦੇਖੋ ਜੀ, ਤੇ ਜਿਹੜਾ ਇਹ ਉੱਪਰ ਵਾਲਾ ਆਲੂ ਦਾ ਰਸ ਆ, ਤੁਸੀਂ ਇਹਦੇ ਨਾਲ ਆਪਣਾ ਫੇਸ ਧੋ ਸਕਦੇ ਹੋ। ਇਹ ਵੀ ਬਹੁਤ ਵਧੀਆ ਚੀਜ਼ ਹੈ ਤੇ ਆਪਾਂ ਨੂੰ ਫਿਲਹਾਲ ਇਹੀ ਚਾਹੀਦਾ ਹੈ। ਆਪਾਂ ਇਹਨੂੰ ਕੱਢ ਦਿੰਨੇ ਆ। ਦੇਖੋ ਜੀ, ਆਪਾਂ ਨੂੰ ਆ ਵਾਈਟ ਵਾਲਾ ਹਿੱਸਾ ਇਹਦਾ ਚਾਹੀਦਾ ਸੀ, ਜਿਹੜਾ ਸਟਾਰਚ ਹੁੰਦਾ ਹੈ। ਸਟਾਰਚ ਥੱਲੇ ਬਹਿ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਕੀ ਕਰਨਾ ਹੈ, ਜਿੰਨਾ ਆਪਣੇ ਕੋਲੇ ਸਟਾਰਚ ਆ, ਮੰਨ ਲਓ ਆਪਣੇ ਕੋਲੇ ਅੱਧਾ ਚਮਚਾ ਹੈ ਤਾਂ ਆਪਾਂ ਅੱਧਾ ਚਮਚਾ ਦੁੱਧ ਦਾ ਮਿਲਾ ਲੈਣਾ ਇਹਦੇ ਵਿੱਚ, ਤੇ ਆਪਣੇ ਕੋਲੇ ਥੋੜਾ ਹੀ ਆਪਾਂ ਅੱਧਾ ਕੁ ਚਮਚਾ ਇਹਦੇ ਵਿੱਚ ਦੁੱਧ ਦਾ ਮਿਲਾ ਲੈਣਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਤੇ ਫਿਰ ਇਹਨੂੰ ਆਪਾਂ ਕੀ ਕਰਨਾ ਹੈ, ਆਪਣੇ ਫੇਸ ਦੇ ਉੱਪਰ ਇਹਨੂੰ ਆਪਾਂ ਲਗਾ ਲੈਣਾ। ਜਿਨ੍ਹਾਂ ਦੇ ਛਾਈਆਂ ਜ਼ਿਆਦਾ ਏ, ਝੁਰੜੀਆਂ ਜ਼ਿਆਦਾ ਏ, ਉਹ ਡੇਲੀ ਕਰ ਸਕਦੇ ਹੋ ਤੁਸੀਂ। ਜੇ ਤੁਹਾਡੇ ਕੋਲ ਡੇਲੀ ਨਹੀਂ ਟਾਈਮ, ਤੁਸੀਂ ਹਫਤੇ ਵਿੱਚ ਦੀ ਦੋ ਤਿੰਨ ਵਾਰ ਵੀ ਲਗਾ ਸਕਦੇ ਹੋ। ਫਿਰ ਤੁਸੀਂ ਇਹਨੂੰ ਕੀ ਕਰਨਾ, ਇਦਾਂ ਕਰਕੇ ਤੁਸੀਂ ਕਾਟਨ ਦੇ ਨਾਲ ਵੀ ਲਗਾ ਸਕਦੇ ਹੋ। ਚੰਗੀ ਤਰ੍ਹਾਂ ਆਪਣੇ ਫੇਸ ਦੇ ਉੱਪਰ ਲਗਾਉਣਾ, ਜਿੱਥੇ ਤੁਹਾਡੇ ਛਾਈਆਂ ਝੁਰੜੀਆਂ ਜ਼ਿਆਦਾ ਏ, ਕਿ ਜ਼ਿਆਦਾਤਰ ਇੱਥੇ ਜੇ ਪੈਂਦੀਆਂ ਝੁਰੜੀਆਂ, ਕਈਆਂ ਦੇ ਅੱਖਾਂ ਦੇ ਇੱਥੇ ਨੀਚੇ ਪੈ ਜਾਂਦੀਆਂ, ਇੱਥੇ ਹੋ ਜਾਂਦੀਆਂ, ਇੱਥੇ ਪੈ ਜਾਂਦੀਆਂ, ਇੱਥੇ। ਤੁਸੀਂ ਇਹਨੂੰ ਚੰਗੀ ਤਰ੍ਹਾਂ ਲਗਾ ਲੈਣਾ ਤੇ ਇਹਦੇ ਨਾਲ ਚਿਹਰੇ ਤੇ ਗਲੋ ਵੀ ਬਹੁਤ ਜ਼ਿਆਦਾ ਆਊਗਾ ਜੀ। ਤੁਸੀਂ ਦੇਖੋਗੇ ਕਿ ਤੁਹਾਡਾ ਚਿਹਰਾ ਇੱਕਦਮ ਬਹੁਤ ਹੀ ਵਧੀਆ ਗਲੋ ਕਰੂਗਾ। ਤੇ ਜੇ ਤੁਸੀਂ ਪੂਰੀ ਜ਼ਿੰਦਗੀ ਆਪਣੀ ਸਕਿਨ ਨੂੰ ਹੈਲਦੀ ਰੱਖਣਾ ਚਾਹੁੰਦੇ ਆ ਤੇ ਫਿਰ ਤੁਸੀਂ ਇਦਾਂ ਦੀਆਂ ਰੈਮੇਡੀ ਜ਼ਰੂਰ ਯੂਜ਼ ਕਰੋ। ਬਹੁਤ ਹੀ ਵਧੀਆ ਸੌਖੀ ਜਿਹੀ ਬਸ ਟ੍ਰਿਕ ਆ, ਕੋਈ ਜ਼ਿਆਦਾ ਔਖਾ ਨਹੀਂ ਕੰਮ ਕਿ ਆਪਾਂ ਨੂੰ ਐ ਹੁੰਦਾ ਕਈ ਵਾਰੀ ਕਿ ਹਾਏ ਇੰਨੀਆਂ ਚੀਜ਼ਾਂ ਨਹੀਂ ਮਿਲਦੀਆਂ। ਮੈਨੂੰ ਇਹ ਹੁੰਦਾ ਹੈ ਕਿ ਮੈਂ ਭੈਣਾਂ ਵਾਸਤੇ ਸੌਖੀਆਂ ਸੌਖੀਆਂ ਚੀਜ਼ਾਂ ਲੈ ਕੇ ਆਵਾਂ। ਮੈਂ ਪਹਿਲਾਂ ਖੁਦ ਮਤਲਬ ਸਟੱਡੀ ਕਰਦੀ ਇਹਨਾਂ ਬਾਰੇ ਕਿ ਇਹ ਚੀਜ਼ ਵਧੀਆ ਏ ਜਾਂ ਨਹੀਂ ਆ। ਮੈਂ ਖੁਦ ਟਰਾਈ ਕਰਦੀ ਆ ਆਪਣੇ ਤੇ, ਫਿਰ ਮੈਂ ਤੁਹਾਨੂੰ ਦੱਸਦੀ ਆ। ਤੇ ਇਹ ਹੁੰਦਾ ਹੈ ਕਿ ਮੇਰੀਆਂ ਭੈਣਾਂ ਔਖੀਆਂ ਨਾ ਹੋਣ। ਕਈ ਵਾਰ ਇਹ ਹੁੰਦਾ ਹੈ ਕਿ ਆਪਾਂ ਆਮ ਵੀਡੀਓ ਦੇਖਦੇ ਆ, ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੱਸ ਦਿੰਦੇ ਆ, ਮੰਨ ਲਓ ਕਿ ਚਾਰ ਪੰਜ ਚੀਜ਼ਾਂ ਤਾਂ ਜ਼ਰੂਰ ਦੱਸਣਗੇ। ਉਹ ਕਈ ਵਾਰ ਐ ਹੁੰਦਾ ਵੀ ਇੱਕ ਚੀਜ਼ ਆਪਣੇ ਕੋਲੇ ਹੁੰਦੀ ਹੈ, ਇੱਕ ਨਹੀਂ ਹੁੰਦੀ, ਫਿਰ ਆਪਾਂ ਉਹ ਕਹਿ ਦਿੰਦੇ ਆ ਵੀ ਛੱਡ ਖਹਿੜਾ, ਇਹ ਵਾਲੀ ਚੀਜ਼ ਆਪਣੇ ਕੋਲੇ ਹੈ ਨੀ ਗੀ। ਜਦੋਂ ਮੰਨ ਲਓ ਕਿ ਆਪਣਾ ਮੂਡ ਹੁੰਦਾ ਹੈ ਹਨਾ, ਆਪਾਂ ਨੂੰ ਐ ਹੁੰਦਾ ਕਿ ਚਲੋ ਆਪਾਂ ਫ੍ਰੀ ਆ, ਕੁਛ ਆਪਣੇ ਫੇਸ ਵਾਸਤੇ ਕਰ ਲਈਏ। ਫਿਰ ਜਦੋਂ ਆਪਾਂ ਦੇਖਦੇ ਆ, ਕੋਈ ਵੀਡੀਓ ਦੇਖੀਏ ਕਿ ਕੀ ਲਗਾ ਸਕਦੇ ਆ, ਤੇ ਉਦੋਂ ਆਪਾਂ ਨੂੰ ਐ ਹੁੰਦਾ ਵੀ ਨਹੀਂ, ਮੇਰੇ ਕੋਲੇ ਤਾਂ ਆਹ ਚੀਜ਼ ਤਾਂ ਹੈ ਨੀ ਗੀ, ਚਲੋ ਛੱਡ ਖਹਿੜਾ, ਫੇਰ ਕਿਸੇ ਦਿਨ ਲਗਾਉਂਗੀ।
ਮੈਨੂੰ ਆਈਂ ਹੁੰਦਾ ਕਿ ਜਿਹੜੀ ਭੈਣਾਂ ਨੂੰ ਬਹੁਤ ਹੀ ਆਸਾਨੀ ਦੇ ਨਾਲ ਚੀਜ਼ ਘਰੋਂ ਹੀ ਮਿਲ ਜਾਵੇ ਤੇ ਭੈਣਾਂ ਵੀ ਫਟਾਫਟ ਉੱਠਣ, ਮੇਰੀ ਵੀਡੀਓ ਦੇਖਣ ਤੇ ਫਟਾਫਟ ਉੱਠ ਕੇ ਤੇ ਕਹਿਣ ਵੀ ਦਵਾ ਦਵ ਲਗਾ ਕੇ ਦੇਖਦੀ ਹਾਂ ਅਸੀਂ ਵੀ ਇਹਦਾ ਕੀ ਰਿਜ਼ਲਟ ਆ। ਤੇ ਕਈ ਭੈਣਾਂ ਤਾਂ ਇਦਾਂ ਹੀ ਕਰਦੀਆਂ ਏ, ਬਹੁਤ ਭੈਣਾਂ ਜਿਹੜੀ ਮੇਰੇ ਨਾਲ ਜੁੜੀਆਂ ਹੋਈਆਂ ਤੇ ਉਹ ਮੈਨੂੰ ਕਮੈਂਟ ਕਰਦੀਆਂ ਵੀ ਵਧੀਆ ਦੀਦੀ, ਤੁਹਾਡੀਆਂ ਰੈਮੇਡੀਜ਼ ਬਹੁਤ ਵਧੀਆ ਹੁੰਦੀਆਂ, ਬਹੁਤ ਖੁਸ਼ੀ ਹੁੰਦੀ ਆ। ਤੇ ਤੁਸੀਂ ਜ਼ਰੂਰ ਟਰਾਈ ਕਰਿਓ ਇਹਨੂੰ। ਆਪਾਂ ਦਸ ਪੰਦਰਾਂ ਮਿੰਟ ਚੰਗੀ ਤਰ੍ਹਾਂ ਤੁਸੀਂ ਕਾਟਨ ਦੇ ਨਾਲ ਵੀ ਲਗਾ ਸਕਦੇ ਹੋ। ਮੈਂ ਕਾਟਨ ਲਿਆਉਣੀ ਭੁੱਲ ਗਈ ਚੱਕਣੀ, ਹੁਣ ਮੈਨੂੰ ਲੱਗਿਆ ਮੈਂ ਕਿਹਾ ਵੀਡੀਓ ਵਿੱਚੋਂ ਬੰਦ ਕਰਨੀ ਪਊਗੀ। ਤੇ ਤੁਸੀਂ ਕਾਟਨ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਲਗਾ ਕੇ ਤੇ ਇਹਨੂੰ ਦਸ ਪੰਦਰਾਂ ਮਿੰਟ ਤੱਕ ਇਦਾਂ ਆਪਣੇ ਫੇਸ ਦੇ ਉੱਪਰ ਲਗਾ ਕੇ ਰੱਖ ਸਕਦੇ ਹੋ। ਤੁਸੀਂ ਜਦੋਂ ਵੀ ਤੁਹਾਨੂੰ ਫ੍ਰੀ ਟਾਈਮ ਹੋਵੇ, ਤੁਸੀਂ ਉਸ ਟਾਈਮ ਇਹਨੂੰ ਲਗਾ ਸਕਦੇ ਹੋ। ਜੇ ਆਏ ਅੰਮ੍ਰਿਤ ਸਰਦੀਆਂ ਦੇ ਵਿੱਚ ਤਾਂ ਚੱਲ ਜਾਂਦਾ ਨਾ, ਹੁਣ ਗਰਮੀ ਦੇ ਵਿੱਚ ਇਹ ਹੈਗਾ ਕਿ ਆਪਾਂ ਕੰਮ ਕਰਾਂਗੇ, ਪਸੀਨਾ ਬਹੁਤ ਜ਼ਿਆਦਾ ਆਉਂਦਾ ਏ, ਫਿਰ ਇਸ ਕਰਕੇ ਨਾ ਆਪਾਂ ਨੂੰ ਵਾਰ-ਵਾਰ ਪਸੀਨਾ ਹੀ ਆ ਜਾਂਦਾ, ਆਪਾਂ ਫੇਸ ਸਾਫ਼ ਕਰੀ ਜਾਂਦੇ ਆ। ਤੇ ਇਹ ਆ ਕਿ ਇਸ ਕਰਕੇ ਕਿਹਾ ਤੁਹਾਨੂੰ ਕਿ ਫ੍ਰੀ ਟਾਈਮ ਸਰਦੀਆਂ ਦੇ ਵਿੱਚ ਤੁਸੀਂ ਜਦੋਂ ਮਰਜ਼ੀ ਲਗਾ ਕੇ ਇਹਨੂੰ ਕੰਮ ਕਰਦੇ ਫਿਰੋ, ਕੋਈ ਉਹ ਨਹੀਂ ਹੁੰਦਾ। ਤੇ ਦਸ ਪੰਦਰਾਂ ਮਿੰਟ ਇਹਨੂੰ ਲਗਾ ਕੇ ਤੇ ਇਹਨੂੰ ਫੇਸ ਨੂੰ ਠੰਡੇ ਜਿਹੇ ਪਾਣੀ ਦੇ ਨਾਲ, ਹੁਣ ਇਦਾਂ ਹੈ ਕਿ ਆਪਾਂ ਨਾ ਜਿੱਦਾਂ ਟੂਟੀਆਂ ਦੇ ਵਿੱਚ ਬਹੁਤ ਗਰਮ ਪਾਣੀ ਆਉਂਦਾ ਹੈ, ਮੈਂ ਇਸ ਕਰਕੇ ਕਹਿ ਨਹੀਂ ਠੰਡਾ ਪਾਣੀ ਯੂਜ਼ ਕਰਿਓ। ਤੇ ਗਰਮ ਸਰਦੀ ਦੇ ਵਿੱਚ ਇਦਾਂ ਹੁੰਦਾ ਕਿ ਚਲੋ ਨਾਰਮਲ ਪਾਣੀ ਦੇ ਨਾਲ ਆਪਾਂ ਵਾਸ਼ ਕਰ ਸਕਦੇ ਹਾਂ। ਹੁਣ ਇਹ ਹੋ ਜਾਂਦਾ ਕਿ ਟੈਂਕੀਆਂ ਦੇ ਵਿੱਚ ਪਾਣੀ ਗਰਮ ਬਹੁਤ ਜ਼ਿਆਦਾ ਹੋ ਜਾਂਦਾ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਤੇ ਕੱਲ ਦੀ ਤਾਂ ਬਹੁਤ ਗਰਮੀ ਸੀ ਕੱਲ ਤਾਂ, ਅੱਜ ਦਾ ਥੋੜਾ ਜਿਹਾ ਮੌਸਮ ਠੀਕ ਹੋਇਆ। ਦੱਸਿਓ ਤੁਸੀਂ ਕਮੈਂਟ ਕਰਕੇ ਕਿ ਕਿਹੜੇ ਕਿਹੜੇ ਸ਼ਹਿਰ ਵਿੱਚ ਜ਼ਿਆਦਾ ਗਰਮੀ ਪੈ ਰਹੀ ਆ। ਤੇ ਸਾਡੇ ਤਾਂ ਕੱਲ ਬਹੁਤ ਜ਼ਿਆਦਾ ਗਰਮੀ ਸੀ ਤੇ ਅੱਜ ਚਲੋ ਵਧੀਆ ਸੋਹਣਾ ਮੌਸਮ ਆ, ਅੱਜ ਜ਼ਿਆਦਾ ਗਰਮੀ ਨਹੀਂ ਹੈਗੀ। ਤੇ ਤੁਸੀਂ ਦੱਸਿਓ ਕਮੈਂਟ ਕਰਕੇ ਜੀ। ਬਾਕੀ ਤੁਸੀਂ ਕਮੈਂਟ ਕਰਿਆ ਕਰੋ ਜੀ ਸਾਰੇ ਜਣੇ। ਤੇ ਆਪਾਂ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਨਾਮ ਬੋਲਦੇ ਆ ਤੁਹਾਡੇ, ਤੇ ਜੋ ਵੀ ਆਪਾਂ ਨੂੰ ਕਮੈਂਟ ਕਰਦਾ ਆਪਾਂ ਸਾਰਿਆਂ ਦੇ ਨਾਮ ਬੋਲਦੇ, ਆਪਾਂ ਨੇ ਕਦੇ ਛੱਡਿਆ ਨਹੀਂ ਨਾਮ ਕਿਸੇ ਦਾ ਵੀ। ਇੱਕ ਭੈਣ ਦਾ ਮੈਨੂੰ ਕਮੈਂਟ ਆਇਆ ਸੀ ਕਿ ਤੁਸੀਂ ਅੱਜ ਮੇਰਾ ਪਹਿਲੀ ਵਾਰੀ ਨਾਮ ਬੋਲਿਆ। ਨਹੀਂ ਜੀ, ਮੈਂ ਹਮੇਸ਼ਾ ਨਾਮ ਬੋਲਦੀ ਹਾਂ, ਤੁਸੀਂ ਕਮੈਂਟ ਕਰਿਆ ਕਰੋ। ਤੇ ਮੈਂ ਜਿਹੜਾ ਵੀ ਕਮੈਂਟ ਆਉਂਦਾ ਮੈਂ ਸਾਰਿਆਂ ਦੇ ਕਮੈਂਟ ਪੜ੍ਹਦੀ ਹਾਂ, ਦੇਖਦੀ ਹਾਂ, ਫਿਰ ਉਹਨਾਂ ਦੇ ਜਵਾਬ ਵੀ ਦਿੰਨੀ ਆ। ਜਿਹੜਾ ਜਵਾਬ ਮੈਨੂੰ ਦੇਣ ਵਾਲਾ ਲੱਗਦਾ ਹੈ ਕਿ ਮੈਨੂੰ ਆਹ ਜਵਾਬ ਦੇਣਾ ਚਾਹੀਦਾ ਹੈ ਤੇ ਮੈਂ ਜ਼ਰੂਰ ਜਵਾਬ ਦਿੰਨੀ ਆ। ਤੇ ਬਾਕੀ ਤੁਸੀਂ ਦੱਸੋ ਜੀ ਸਾਰੇ ਆਪਣਾ ਹਾਲ ਚਾਲ, ਠੀਕ ਠਾਕ ਹੋ ਤੁਸੀਂ? ਤੇ ਕਮੈਂਟ ਕਰਿਆ ਕਰੋ ਜੀ, ਵੱਧ ਤੋਂ ਵੱਧ ਦੱਸਿਆ ਕਰੋ ਆਪਣਾ ਹਾਲ ਚਾਲ। ਤੇ ਮੈਨੂੰ ਐਂ ਲੱਗਦਾ ਏ ਕਿ ਜਿੱਦਾਂ ਮੇ YouTube family ਹੈ ਜਿਹੜੀ ਮੇਰੀ ਆਪਣੀ ਫੈਮਿਲੀ ਹੈ, ਤੇ ਮੈਨੂੰ ਫਿਕਰ ਹੁੰਦੀ ਆ ਜਦੋਂ ਤੁਸੀਂ ਕਈ ਭੈਣਾਂ ਮੇਰੀਆਂ ਕਮੈਂਟ ਨਹੀਂ ਕਰਦੀਆਂ ਤੇ ਮੈਂ ਐਂ ਦੇਖਦੀ ਆ ਕਿ ਹਾਏ ਕਮੈਂਟ ਨਹੀਂ ਆਇਆ। ਤੇ ਬਾਕੀ ਤੁਸੀਂ ਦੱਸਿਓ, ਮਲਕੀਤ ਭੈਣ ਜੀ ਕੈਨੇਡਾ ਗਏ ਹੋਏ ਆ, ਤੇ ਤੁਸੀਂ ਦੱਸਿਓ ਜੀ ਤੁਹਾਡਾ ਦਿਲ ਲੱਗਿਆ ਹੋਇਆ ਉੱਥੇ ਜਾਂ ਕਿਵੇਂ ਆ? ਤੁਸੀਂ ਜ਼ਰੂਰ ਮੈਨੂੰ ਕਮੈਂਟ ਕਰਿਓ। ਮੈਂ ਇੱਕ ਦਿਨ ਪਹਿਲਾਂ ਵੀ ਬੋਲਿਆ ਸੀ ਵੀਡੀਓ ਦੇ ਵਿੱਚ, ਤੁਹਾਡਾ ਕਮੈਂਟ ਨਹੀਂ ਆਇਆ। ਤੇ ਦੱਸਿਓ ਜੀ ਕਿਵੇਂ ਠੀਕ ਠਾਕ ਹੋ ਤੁਸੀਂ, ਵਧੀਆ ਪਹੁੰਚੇ ਜਾਂ ਕਿਵੇਂ, ਕਿੱਦਾਂ ਲੱਗ ਰਿਹਾ ਕੈਨੇਡਾ ਜਾ ਕੇ? ਤੇ ਜ਼ਰੂਰ ਕਮੈਂਟ ਕਰਿਓ ਜੀ। ਤੇ ਚਲੋ ਜੀ, ਆਪਾਂ ਥੋੜੇ ਟਾਈਮ ਬਾਅਦ ਇਹਨੂੰ ਵਾਸ਼ ਕਰਕੇ ਤੇ ਫਿਰ ਤੁਹਾਨੂੰ ਮਿਲਦੇ ਆਂ।
ਤੇ ਹਾਂਜੀ, ਆਪਾਂ ਵਾਸ਼ ਕਰਿਆ ਆ ਫੇਸ ਨੂੰ, ਆਪਾਂ ਪੰਦਰਾਂ ਕੁ ਮਿੰਟ ਲਗਾ ਲਿਆ ਸੀਗਾ। ਤੇ ਤੁਸੀਂ ਚੰਗੀ ਤਰ੍ਹਾਂ ਕਾਟਨ ਦੇ ਨਾਲ ਇਹਨੂੰ, ਮੈਂ ਬਾਅਦ ਵਿੱਚ ਵੀ ਲਗਾ ਲਿਆ ਸੀਗਾ, ਕਾਟਨ ਦੇ ਨਾਲ ਚੰਗੀ ਤਰ੍ਹਾਂ ਆਪਾਂ ਲਗਾ ਕੇ ਇਹਨੂੰ ਤੇ ਪੰਦਰਾਂ ਮਿੰਟ ਲਗਾ ਕੇ ਰੱਖਿਆ ਤੇ ਬਹੁਤ ਹੀ ਜ਼ਿਆਦਾ ਵਧੀਆ ਸੌਫਟ ਤੇ ਇੱਕਦਮ ਇਦਾਂ ਹੋ ਗਿਆ ਜਿਵੇਂ ਨਹੀਂ ਆਪਾਂ ਕਹਿ ਦਿੰਨੇ ਕਿ ਸਕਿਨ ਆਪਣੀ ਟਾਈਟ ਹੋ ਗਈ ਆ। ਇਦਾਂ ਨਾ ਆਪਾਂ ਨੂੰ ਲੱਗਦਾ ਹੁੰਦਾ ਕਈ ਵਾਰੀ ਕਿ ਲੂਜ਼ ਜਿਹੀ ਹੋ ਗਈ ਆ ਸਕਿਨ, ਟਾਈਟ ਟਾਈਟ ਲੱਗ ਰਹੀ ਆ। ਤੇ ਬਹੁਤ ਹੀ ਵਧੀਆ ਰਿਜ਼ਲਟ ਆ ਤੇ ਗਲੋ ਵੀ ਬਹੁਤ ਵਧੀਆ ਆ ਗਿਆ। ਤੇ ਤੁਸੀਂ ਜ਼ਰੂਰ ਬਣਾ ਕੇ ਲਗਾਇਓ ਜਿਨ੍ਹਾਂ ਨੂੰ ਝੁਰੜੀਆਂ, ਛਾਈਆਂ ਤੇ ਗਲੋ ਦੀ ਪ੍ਰੋਬਲਮ ਐ ਲੱਗਦਾ ਕਿ ਮੇਰੇ ਚਿਹਰੇ ਤੇ ਗਲੋ ਨਹੀਂ ਰਹਿੰਦਾ, ਤੇ ਤੁਸੀਂ ਇਹ ਵਾਲੀ ਰੈਮੇਡੀ ਬਣਾ ਕੇ ਜ਼ਰੂਰ ਲਗਾਇਓ ਜੀ। ਤੇ ਫਿਰ ਤੁਸੀਂ ਮੈਨੂੰ ਦੱਸਿਓ ਕਮੈਂਟ ਕਰਕੇ। ਬਿਲਕੁਲ ਹੀ ਆਸਾਨ ਜੀ ਤੇ ਸਿੰਪਲ ਜੀ ਰੈਮੇਡੀ ਆ ਤੇ ਬਹੁਤ ਹੀ ਵਧੀਆ, ਝੁਰੜੀਆਂ ਵਾਸਤੇ ਬਹੁਤ ਜ਼ਿਆਦਾ ਵਧੀਆ ਹੈ, ਕਿਉਂਕਿ ਅੱਜ ਕੱਲ ਨਾ ਇਹ ਹੋ ਜਾਂਦਾ ਕਿ ਤੀਹ ਪਲੱਸ ਹੋ ਗਏ ਆਪਾਂ ਨੂੰ ਝੁਰੜੀਆਂ ਸ਼ੁਰੂ ਹੋ ਜਾਂਦੀਆਂ ਆਉਣੀਆਂ, ਤੇ ਜੇ ਆਪਾਂ ਧਿਆਨ ਨਹੀਂ ਰੱਖਾਂਗੇ ਆਪਣੀ ਸਕਿਨ ਦਾ ਤੇ ਵੱਧਦੀਆਂ ਜਾਂਦੀਆਂ। ਤੇ ਜੇ ਆਪਾਂ ਹੁਣੇ ਤੋਂ ਹੀ ਆਪਾਂ ਧਿਆਨ ਰੱਖਾਂਗੇ ਫੇਸ ਦਾ ਤਾਂ ਬਹੁਤ ਜ਼ਰੂਰੀ ਆ ਭੈਣਾਂ ਨੂੰ ਤਾਂ, ਹਨਾ। ਦੇਖੋ ਜੀ, ਜਦੋਂ ਜਿਹੜੀ ਚੀਜ਼ ਸੋਹਣੀ ਹੁੰਦੀ ਹਰ ਕੋਈ ਦੇਖਦਾ ਕਿ ਹਾਂ ਵਧੀਆ ਹੈ। ਜਦੋਂ ਆਪਾਂ ਨੂੰ ਐਂ ਜੇ ਕਿਸੇ ਨੂੰ ਲੱਗਦਾ ਕਿ ਹਾਏ ਇਹਦਾ ਫੇਸ ਕਿਵੇਂ ਜੇ ਹੋਇਆ ਪਿਆ, ਉਦੋਂ ਆਪਣੇ ਆਪ ਨੂੰ ਬੜਾ ਹੀ ਇਦਾਂ ਫੀਲ ਜਿਹਾ ਹੁੰਦਾ ਕਿ ਹਾਏ ਸੱਚੀ ਇਦਾਂ ਹੋ ਗਿਆ। ਤੇ ਆਪਣੇ ਆਪ ਨੂੰ ਵਧੀਆ ਰੱਖਿਆ ਕਰੋ ਜੀ। ਅੱਗੇ ਤਿਉਹਾਰਾਂ ਦੇ ਦਿਨ ਆ ਗਏ ਹਨਾ, ਸਾਵਣ ਦਾ ਮਹੀਨਾ ਚੱਲ ਰਿਹਾ ਏ, ਹੁਣ ਵੀ ਭੈਣਾਂ ਦੇ ਤੀਆਂ ਦੇ ਮਤਲਬ ਕਿਤੇ ਪ੍ਰੋਗਰਾਮ ਆ ਜਾਣਾ ਏ, ਅੱਗੇ ਰੱਖੜੀ ਆ ਰਹੀ ਆ, ਫਿਰ ਉਸ ਤੋਂ ਬਾਅਦ ਤਾਂ ਆਪਾਂ ਨੂੰ ਪਤਾ ਹੀ ਆ ਤਿਉਹਾਰ ਸ਼ੁਰੂ ਹੋ ਜਾਂਦੇ, ਵਿਆਹ ਸ਼ਾਦੀਆਂ ਦੇ ਸੀਜ਼ਨ ਸ਼ੁਰੂ ਹੋ ਜਾਂਦੇ ਆ। ਤੇ ਹੁਣੇ ਤੋਂ ਹੀ ਤਿਆਰੀ ਕਰੋ ਤੁਸੀਂ ਆਪਣੇ ਫੇਸ ਦੀ, ਵਧੀਆ ਐਂ ਰੱਖੋ ਕਿ ਵਧੀਆ ਫੇਸ ਜਿਹੜਾ ਸੋਹਣਾ ਲੱਗੇ, ਕਿਸੇ ਰਿਸ਼ਤੇਦਾਰੀ 'ਚ ਵੀ ਜਾਓ ਤੇ ਲੋਕ ਪੁੱਛਣ ਕਿ ਤੁਸੀਂ ਕੀ ਲਗਾਉਂਦੇ ਹੋ, ਬਹੁਤ ਸੋਹਣਾ ਹੋ ਰਿਹਾ ਹੈ ਫੇਸ ਤੁਹਾਡਾ। ਤੇ ਜਰੂਰ ਤੁਸੀਂ ਟਰਾਈ ਕਰਿਓ ਤੇ ਦੱਸਿਓ ਜੀ ਸਾਡੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਏ, ਤੇ ਕਮੈਂਟ ਜਰੂਰ ਕਰਿਆ ਕਰੋ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।